ਕੀਤਾ ਤੇ ਉਹ ਜੇਲ੍ਹਾਂ 'ਚ ਚਲੇ ਗਏ। ਉਸ ਮੌਕੇ ਤੇ ਐਕਟਿੰਗ ਜਥੇਦਾਰ ਭਾਈ ਗੁਰਦੇਵ ਸਿੰਘ ਨੂੰ ਨਿਯੁਕਤ ਕੀਤਾ ਗਿਆ। ਬਰਦਾਸ਼ਤ ਨਹੀਂ ਸੀ ਕਰਦੀ। ਗੁਰਮੀਤ ਸਿੰਘ ਵਰਗਿਆਂ ਨੇ ਆ ਕੇ ਭਾਈ ਸਾਹਿਬ ਨੂੰ ਉਰਿਓਂ ਗਾਇਬ ਕੀਤਾ ਤੇ ਜਿਵੇਂ ਤਸੀਹੇ ਹੋਏ, ਔਰ ਇਹ ਦੇਸ਼ ਨੇ ਉਸ ਸਮੇਂ ਉਹੀ ਰਣਨੀਤੀ ਵਰਤੀ ਜਿਹੜੀ ਬੇਅੰਤ ਹੋਰ ਥਾਵਾਂ ਤੇ ਉਹਨਾਂ ਨੇ ਵਰਤੀ ਸੀ ਕਿ ਜਿੱਥੇ ਭਾਈ ਸਾਹਿਬ ਨੂੰ ਤਾਂ ਗਾਇਬ ਕਰਤਾ, ਕਦੀ ਕਦਾਈ ਉਹ ਐਨਕਾਊਂਟਰ ਦਿਖਾ ਕੇ ਉਹ ਪੁਲਿਸ ਮੁਲਾਜ਼ਮ ਉਹਦੇ ਪ੍ਰਮੋਸ਼ਨਾਂ ਵੱਟਦੇ ਸੀਗੇ, ਇਨਾਮ। ਸਾਡੇ ਗੁਰੂ ਘਰ ਦੇ ਸੰਭਾਲ ਕਾਉਂਕੇ ਸਾਹਿਬ ਵਰਗਿਆਂ ਦੇ ਹੱਥ 'ਚ ਹੋਣ ਤਾਂ ਕੀ ਸਾਨੂੰ ਕਰਨਾ ਪੈਣਾ। ਕਦੀ ਪੀਟੀਵੀ ਲਾਗੂ ਕਰਤੀ, ਕਦੀ ਹੈਪੀ ਬਰਥਡੇ ਸਰ ਪ੍ਰਕਾਸ਼ ਸਿੰਘ ਦੇ ਪੈਸੇ ਲਾਤੇ, ਕਦੀ ਜਾ ਕੇ ਮਾਫੀਨਾਮੇ ਲਾ ਕੇ ਪਚਾਨਵੇਂ ਲੱਖ ਰੁਪਏ ਐਡਵਰਟਾਈਜ਼ਮੈਂਟ ਤੇ ਲਾਤੇ ਕਰਕੇ ਭਾਈ ਗੁਰਦੇਵ ਸਿੰਘ ਵਰਗੇ ਜਿਹੜੀਆਂ ਲੀਹਾਂ ਤੇ ਭਾਈ ਮਨੀ ਸਿੰਘ ਵਰਗੀਆਂ ਤੇ ਤੁਰੇ ਸੀਗੇ, ਉਹਨਾਂ ਤੇ ਤੋਰਨਾ ਚਾਹੀਦਾ। ਇਹ ਸਾਡਾ ਇੱਕ ਸ਼ਰਧਾਂਜਲੀ ਸੱਚੀ ਭਾਈ ਸਾਹਿਬ ਨੂੰ ਹੋਊਗੀ। ਦਮਦਮੀ ਟਕਸਾਲ ਦੇ ਵਿੱਚ ਆਪਣੇ ਗੁਰਮਤਿ ਦਾ ਕੰਮ ਸ਼ੁਰੂ ਕੀਤਾ, ਉੱਥੇ ਸਿਖਲਾਈ ਕੀਤੀ, ਜਿਹਦੇ ਵਿੱਚ ਭਾਈ ਇੰਦਰ ਸਿੰਘ ਵਰਗੇ ਉਹਨਾਂ ਨੂੰ ਸਿੱਖਿਆ ਦਿੰਦੇ ਹੁੰਦੇ ਸੀਗੇ। ਇੱਕ ਗੁਰਸਿੱਖ ਪਰਿਵਾਰ ਜਿਸ ਨੇ ਮੁੱਢ ਤੋਂ ਗੁਰੂ ਸਾਹਿਬ ਤੇ ਭਰੋਸਾ ਰੱਖਿਆ ਔਰ ਗੁਰਸਿੱਖੀ ਨਾਲ ਜੁੜ ਕੇ ਉਹਨਾਂ ਨੇ ਆਪਣਾ ਜਿਹੜਾ ਜੀਵਨ ਸੀ ਬਤੀਤ ਕੀਤਾ। ਛਿਆਸੀ ਦੇ ਵਿੱਚ ਜਦ ਸਰਬੱਤ ਖਾਲਸੇ ਤੇ ਭਾਈ ਜਸਵੀਰ ਸਿੰਘ ਹੋਣਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਿਯੁਕਤ ਕੀਤਾ ਤੇ ਉਹ ਜੇਲ੍ਹਾਂ 'ਚ ਚਲੇ ਗਏ। ਉਸ ਮੌਕੇ ਤੇ ਐਕਟਿੰਗ ਜਥੇਦਾਰ ਭਾਈ ਗੁਰਦੇਵ ਸਿੰਘ ਨੂੰ ਨਿਯੁਕਤ ਕੀਤਾ ਗਿਆ, ਜਿੱਥੇ ਉਹਨਾਂ ਦੀ ਗੁਰਸਿੱਖੀ ਦੇ ਨਾਲ ਬਹੁਤ ਸਖਤ ਡਿਊਟੀ ਨਿਭਾਈ ਸੀ, ਉੱਥੇ ਪੁਲਿਸ ਉਹਨਾਂ ਦਿਨਾਂ 'ਚ ਕਿਸੇ ਨੂੰ ਬਰਦਾਸ਼ਤ ਨਹੀਂ ਸੀ ਕਰਦੀ। ਗੁਰਮੀਤ ਸਿੰਘ ਵਰਗਿਆਂ ਨੇ ਆ ਕੇ ਭਾਈ ਸਾਹਿਬ ਨੂੰ ਉਰਿਓਂ ਗਾਇਬ ਕੀਤਾ ਤੇ ਜਿਵੇਂ ਤੁਹਾਨੂੰ ਦੱਸਿਆ ਪੱਚੀ ਦਸੰਬਰ ਤੇ ਉਹਨਾਂ ਨੂੰ ਟੌਰਚਰ ਕਰਕੇ ਗਾਇਬ ਕਰਤਾ। ਜਿੱਥੇ ਭਾਈ ਸਾਹਿਬ ਦੇ ਬਹੁਤ ਵੱਡੀ ਤਸ਼ੱਦਦ ਤਸੀਹੇ ਹੋਏ ਔਰ ਇਹ ਦੇਸ਼ ਨੇ ਉਸ ਸਮੇਂ ਉਹੀ ਰਣਨੀਤੀ ਵਰਤੀ ਜਿਹੜੀ ਬੇਅੰਤ ਹੋਰ ਥਾਵਾਂ ਤੇ ਉਹਨਾਂ ਨੇ ਵਰਤੀ ਸੀ, ਕਿਸੇ ਗੁਰਸਿੱਖ ਨੂੰ ਚੱਕ ਕੇ ਉਹਨੂੰ ਟੌਰਚਰ ਕਰਨਾ ਔਰ ਟੌਰਚਰ ਕਰਕੇ ਜਿੱਥੇ ਭਾਈ ਸਾਹਿਬ ਨੂੰ ਤਾਂ ਗਾਇਬ ਕਰਤਾ, ਕਦੀ ਕਦਾਈ ਉਹ ਐਨਕਾਊਂਟਰ ਵਿਖਾ ਕੇ ਉਹ ਪੁਲਿਸ ਮੁਲਾਜ਼ਮ ਉਹਦੇ ਪ੍ਰਮੋਸ਼ਨਾਂ ਵੱਟਦੇ ਸੀਗੇ, ਇਨਾਮ ਵੱਟਦੇ ਸੀਗੇ। ਜਿੱਥੇ ਭਾਈ ਸਾਹਿਬ ਦੀ ਰਿਪੋਰਟ ਇੱਕ ਦਰਜ ਕੀਤੀ ਗਈ, ਉੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਰਟੀਆਈ ਦਰਜ ਕਰਕੇ ਉਹ ਰਿਪੋਰਟ ਕਢਾ ਕੇ ਉਸ ਦੇ ਵਿੱਚ ਜਾਂਚ ਜਨਤਕ ਕਰਨ ਤੋਂ ਜਿਹੜਾ ਬਾਦਲ ਦਲ ਸੀ ਉਹਨੇ ਰੋਕਤਾ ਸੀ, ਪ੍ਰਕਾਸ਼ ਸਿੰਘ ਬਾਦਲ ਨੇ, ਉਹ ਵੀ ਆਰਟੀਆਈ ਰਾਹੀਂ ਉਹ ਰਿਪੋਰਟ ਜਨਤਕ ਕੀਤੀ। ਜਿੱਥੇ ਇਹ ਦੇਸ਼ ਉਹੀ ਕੰਮ ਕਰ ਰਿਹਾ ਹੈਗਾ, ਚਾਹੇ ਪੀਲੀਭੀਤ ਦੇ ਵਿੱਚ ਤਿੰਨ ਨੌਜਵਾਨ ਹੋਣ, ਚਾਹੇ ਹਰਦੀਪ ਸਿੰਘ ਨਿੱਜਰ ਕੈਨੇਡਾ 'ਚ ਹੋਏ, ਚਾਹੇ ਗੁਰਪਤਵੰਤ ਸਿੰਘ ਪੰਨੂ ਹੋਣ, ਅਵਤਾਰ ਸਿੰਘ ਖੰਡਾ ਹੋਏ, ਜੋ ਭਾਈ ਸਾਹਿਬ ਨਾਲ ਹੋਇਆ ਉੱਥੇ ਅਸੀਂ ਇਹਨਾਂ ਦੇ ਜਿਹੜੇ ਬਹੁਤ ਸਾਰੇ ਕੰਮ ਹੈ ਉਹ ਵੀ ਆਪਾਂ ਚੇਤੇ ਰੱਖਦੇ ਹਾਂ। ਜਿਹੜੇ ਹਾਲ ਦੇ ਤਹਿਤ ਅਸੀਂ ਬੈਠੇ ਹਾਂ, ਜਿੱਥੇ ਪ੍ਰੋਗਰਾਮ ਚੱਲ ਰਿਹਾ, ਇਹ ਭਾਈ ਸਾਹਿਬ ਹੋਣਾਂ ਨੇ, ਭਾਈ ਗੁਰਦੇਵ ਸਿੰਘ ਹੋਣਾਂ ਨੇ ਸਥਾਪਿਤ ਕੀਤਾ। ਇਹਨੂੰ ਸ਼ੁਰੂ ਕਰਕੇ ਅੱਜ ਗੁਰੂ ਘਰ ਦੇ ਇਹ ਹਿੱਸੇ ਨੂੰ ਉਹਨਾਂ ਨੇ ਤੋਰਿਆ ਸੀਗਾ। ਜੇ ਅੱਜ ਉਹਨਾਂ ਦੇ ਤਸੀਹੇ ਤਸ਼ੱਦਦ ਆਪਾਂ ਸਿਆਣਦੇ ਹਾਂ ਤਾਂ ਜਿਹੜਾ ਸਾਡੇ ਉੱਤੇ ਸਮਾਂ ਹੈ ਉਹਨੂੰ ਵੀ ਆਪਾਂ ਧਿਆਨ ਰੱਖੀਏ। ਜਿਹੜੀ ਗੁਰੂ ਘਰ ਦੀ ਸੰਸਥਾ ਹੈ, ਇਹਦੇ ਵਿੱਚ ਬਹੁਤ ਵੱਡੀਆਂ ਰਸਮਾਂ ਹੈਗੀਆਂ ਜਿਹੜੀਆਂ ਆਪਾਂ ਨੂੰ ਹਜੇ ਨਿਭਾਉਣੀਆਂ ਪੈਣੀਆਂ। ਸਾਡੇ ਗੁਰੂ ਘਰ ਦੇ ਸੰਭਾਲ ਕਾਉਂਕੇ ਸਾਹਿਬ ਵਰਗਿਆਂ ਦੇ ਹੱਥ 'ਚ ਹੋਣ ਤਾਂ ਕੀ ਸਾਨੂੰ ਕਰਨਾ ਪੈਣਾ। ਗੁਰੂ ਕੀ ਗੋਲਕ ਗਰੀਬ ਕਾ ਮੂੰਹ, ਸਰਬੱਤ ਦਾ ਭਲਾ, ਇਹ ਸੋਚ ਅਧੀਨ ਆਪਾਂ ਨੂੰ ਭਾਈ ਗੁਰਦੇਵ ਸਿੰਘ ਹੋਣਾਂ ਨੂੰ ਚੇਤੇ ਰੱਖਣਾ ਚਾਹੀਦਾ ਹੈ। ਇਹ ਸੋਚ ਕੀ ਕਹਿੰਦੀ ਹੈ? ਇਹ ਕਹਿੰਦੀ ਹੈ ਕਿ ਗੁਰੂ ਘਰ ਜਿੱਥੇ ਨਿਤਨੇਮ ਦਾ ਸਥਾਨ ਹੈ, ਜਿੱਥੇ ਆਪਣੇ ਮੁਕਤੀ ਪਾਉਣ ਦਾ ਸਥਾਨ ਹੈ ਨਿਤਨੇਮ ਰਾਹੀਂ, ਉੱਥੇ ਦੁਨਿਆਵੀ ਰੂਪ 'ਚ ਇਹ ਸਾਡੀ ਕੌਮ ਨੂੰ ਸੇਧ ਦੇਣ ਵਾਲੀ ਵੀ ਸੰਸਥਾ ਹੈਗੀ ਹੈ। ਇਹੀ ਸੰਸਥਾ ਦੇ ਵਿੱਚ ਜਿਹੜਾ ਪਿਛਲੇ ਸਮੇਂ ਖੁਦਗਰਜ਼ ਲੋਕਾਂ ਨੇ ਕਦੀ ਪੀਟੀਵੀ ਲਾਗੂ ਕਰਤੀ, ਕਦੀ ਹੈਪੀ ਬਰਥਡੇ ਸਰ ਪ੍ਰਕਾਸ਼ ਸਿੰਘ ਦੇ ਪੈਸੇ ਲਾਤੇ, ਕਦੀ ਜਾ ਕੇ ਮਾਫੀਨਾਮੇ ਲਾ ਕੇ ਪਚਾਨਵੇਂ ਲੱਖ ਰੁਪਏ ਐਡਵਰਟਾਈਜ਼ਮੈਂਟ ਤੇ ਲਾਤੇ। ਇਹ ਗੋਲਕ ਨਾਲ ਆਪਾਂ ਭਾਈ ਗੁਰਦੇਵ ਸਿੰਘ ਨੂੰ ਕਿਵੇਂ ਚੇਤੇ ਰੱਖ ਸਕਦੇ ਹਾਂ? ਕੱਲੇ ਕੱਲੇ ਗਰੀਬ ਗੁਰੂ ਘਰ ਦੇ ਵਿੱਚ ਜਿਹੜੇ ਸਾਡੀਆਂ ਬੱਚੇ ਹੈਗੇ, ਉਹਨਾਂ ਨੂੰ ਦੁਪਹਿਰ ਦਾ ਕੋਈ ਪ੍ਰੋਟੀਨ, ਪਨੀਰ, ਦੁੱਧ ਆਪਾਂ ਲਾਗੂ ਮਾਤਾ ਖੀਵੀ ਜੀ ਦੇ ਲੰਗਰ ਦੇ ਵਿੱਚ ਕਿਉਂ ਨਹੀਂ ਕਰ ਸਕਦੇ ਹੈਗੇ? ਜੇ ਸਾਹਿਬ ਗੁਰਦੇਵ ਸਿੰਘ ਨੇ ਇਸ ਛੱਤ ਨੂੰ ਪਾਇਆ ਤਾਂ ਉਹਨਾਂ ਦੀ ਸੋਚ ਕੀ ਸੀ ਕਿ ਇਹ ਸੰਗਤ ਉਰੇ ਛਾਂ 'ਚ ਬੈਠ ਸਕੂ, ਠੰਡੀ ਹਵਾ ਤੋਂ ਬਚ ਸਕੂ। ਸੋ ਸਾਡੀ ਜਿਹੜੀਆਂ ਗੋਲਕਾਂ ਲੁੱਟੀਆਂ ਜਾ ਰਹੀਆਂ, ਉਹਨਾਂ ਦੇ ਉੱਤੇ ਭਾਈ ਗੁਰਦੇਵ ਸਿੰਘ ਵਰਗਿਆਂ ਦੀ ਸੋਚ ਲਾਗੂ ਹੋਣੀ ਚਾਹੀਦੀ ਹੈ। ਸਾਡੇ ਉਰੇ ਜਿਹੜੇ ਟੀਚਰ ਹੈ, ਉਹ ਦੁਪਹਿਰ ਨੂੰ ਜਿਹੜੇ ਬੱਚੇ ਜਿਨ੍ਹਾਂ ਦੀਆਂ ਮਾਵਾਂ ਨਰੇਗਾ 'ਚ ਕੰਮ ਕਰਦੀਆਂ, ਉਹ ਬੱਚੇ ਉਰੇ ਕਿਉਂ ਨਹੀਂ ਲਿਆਏ ਜਾ ਸਕਦੇ? ਉਹਨਾਂ ਨੂੰ ਗੁਰਮਤਿ, ਗੁਰ ਇਤਿਹਾਸ, ਗੁਰਬਾਣੀ ਦੀ ਟਿਊਸ਼ਨ ਕਿਉਂ ਨਹੀਂ ਲੱਗ ਸਕਦੀ? ਜਿਹੜੇ ਆਪਾਂ ਮੈਥ ਤੇ ਸਾਇੰਸ ਦੇ ਉਪਾਸ਼ਕ ਹੈ, ਤੇ ਇੱਥੇ ਕੱਲੇ ਕੱਲੇ ਗੁਰੂ ਘਰ 'ਚ ਆਪਾਂ ਇੱਕ ਮਾਸਟਰ ਜਾਂ ਮਾਸਟਰਾਣੀ, ਚਾਹੇ ਉਹ ਭਾਈ ਸਾਹਿਬ ਗੁਰੂ ਘਰ ਦੇ ਹੋਣ, ਉਹ ਕਿਉਂ ਨਹੀਂ ਆਪਾਂ ਲਾ ਸਕਦੇ? ਕਹਿਣ ਦਾ ਭਾਵ ਕਿ ਜੇ ਗੁਰਸਿੱਖੀ ਨੇ ਅੱਗੇ ਵਧਣਾ ਹੈ ਤਾਂ ਗੁਰੂ ਘਰ ਇੱਕ ਸਕੂਲ ਵਿੱਦਿਆ ਦਾ ਸਥਾਨ ਕਿਉਂ ਨਹੀਂ ਬਣ ਰਿਹਾ ਹੈਗਾ? ਬੱਚੇ ਸਕੂਲਾਂ ਤੋਂ ਆ ਕੇ ਘਰੇ ਜਿਨ੍ਹਾਂ ਦੇ ਕੁਝ ਹੈ ਨਹੀਂਗਾ, ਉਹ ਗੁਰੂ ਘਰ ਆ ਕੇ ਸਿੱਖਿਆ ਕਿਉਂ ਨਹੀਂ ਲੈ ਸਕਦੇ? ਜੇ ਗੁਰੂ ਘਰ ਦੇ ਵਿੱਚ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਨਾਲ ਅਖਾੜਾ ਖੋਲ੍ਹਿਆ ਸੀ, ਤਾਂ ਗੁਰੂ ਘਰਾਂ ਦੇ ਵਿੱਚ ਜਿੰਮਾਂ, ਗੁਰੂ ਘਰ ਦੇ ਵਿੱਚ ਸ਼ਸਤਰ ਵਿੱਦਿਆ, ਗੁਰੂ ਘਰਾਂ ਦੇ ਵਿੱਚ ਘੋਲ, ਗੁਰੂ ਘਰਾਂ ਦੇ ਵਿੱਚ ਹੋਰ ਖੇਡਾਂ ਜਿਹੜੀਆਂ ਬੱਚਿਆਂ ਨੂੰ ਉਸ ਰਾਹ ਤੇ ਲੈ ਸਕਦੀਆਂ ਜਿਹਦੇ ਨਾਲ ਉਹਨਾਂ ਦੀ ਸਿਹਤ ਬਣਨ ਤੇ ਅਸੀਂ ਇੱਕ ਸਿਹਤਮੰਦ ਕੌਮ ਅੱਗੇ ਖੜ੍ਹੇ, ਜਿਹੜਾ ਆਪਣੇ ਵਿਰੋਧੀਆਂ ਦੇ ਜਿਹੜੇ ਝੱਟ ਲਾਉਂਦੇ ਆ ਉਹ ਵੀ ਸਹਿ ਸਕੀਏ, ਤਾਂ ਇਹ ਸਾਡੇ ਅਖਾੜੇ ਕਿਉਂ ਨਹੀਂ ਗੁਰੂ ਘਰ ਬਣ ਰਹੇ ਹੈਗੇ? ਜਿੱਥੇ ਜਦ ਅੰਮ੍ਰਿਤਸਰ ਸਾਹਿਬ ਸਰੋਵਰ ਇਸ਼ਨਾਨ ਕਰੀਦਾ ਸੀ, ਰੋਗ ਗਵਾਈਦੇ ਸੀਗੇ, ਇਹ ਸਾਡਾ ਗੁਰੂ ਘਰ ਦਾ ਇਤਿਹਾਸ ਰਿਹਾ। ਤਾਂ ਫੇਰ ਜਿਹੜੇ ਡਾਕਟਰ ਗੁਰੂ ਸਾਹਿਬਾਂ ਦੀ ਸੋਚ ਨਾਲ ਸਹਿਮਤ ਹੈ, ਉਹਨਾਂ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਆਪਾਂ ਹਰੇਕ ਗੁਰੂ ਘਰ ਦੇ ਵਿੱਚ ਇੱਕ ਮੈਡੀਕਲ ਐਡਵਾਈਸ ਵਾਸਤੇ ਵੀਡੀਓ ਰਾਹੀਂ ਡਾਕਟਰਾਂ ਦੀ ਸਾਧਨ ਕਿਉਂ ਨਾ ਪਹੁੰਚਾਈਏ? ਜੇ ਆਪਣੇ ਗੁਰੂ ਘਰ ਦੇ ਵਿੱਚ ਆਪਾਂ ਇੱਕ ਮੈਡੀਕਲ ਸਿਸਟਮ ਖੜਾ ਕਰ ਦਈਏ ਤਾਂ ਇਹ ਗੁਰੂ ਸਾਹਿਬ ਦੀ ਸੋਚ ਤੋਂ ਕਿਤੇ ਬਾਹਰ ਹੈ।
ਇਹ ਨਾਨਕਸਰੀਆਂ ਦੀ ਸੋਚ ਤੋਂ ਕੋਈ ਬਾਹਰ ਹੈ? ਇਹ ਦਮਦਮੀ ਟਕਸਾਲ ਦੀ ਸੋਚ ਤੋਂ ਬਾਹਰ ਹੈ? ਇਹ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਸੋਚ ਤੋਂ ਕੋਈ ਬਾਹਰ ਹੈ? ਇਹ ਜ਼ਰੂਰੀ ਹੈ। ਅੱਜ ਧਰਮ ਤਬਦੀਲ ਹੋ ਰਿਹਾ ਹੈ। ਹਿੰਦੂਆਂ ਨੇ ਹਰਮੰਦਰ ਸਾਹਿਬ, ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਹੈ। ਆਹ ਹਾਲਾਤ ਅਕਾਲ ਤਖਤ ਸਾਹਿਬ ਦੇ ਹੋ ਗਏ ਹੈਗੇ ਆ। ਅੱਜ ਉੱਨੀ ਸੌ ਚੁਰਾਸੀ ਤੇ ਕਾਉਂਕੇ ਸਾਹਿਬ ਵਰਗੇ ਉਹਨਾਂ ਨੇ ਡਰਾਉਣ ਦੇ ਯਤਨ ਦੇ ਵਿੱਚ, ਉਹਨਾਂ ਨੇ ਸਾਨੂੰ ਆਪਣੇ ਗੁਰੂ ਸਾਹਿਬ ਤੋਂ ਪਿੱਛੇ ਹਟਣ ਦੇ ਯਤਨ ਦੇ ਵਿੱਚ ਸਾਨੂੰ ਧਮਕੀਆਂ ਤੇ ਸਾਡੇ ਧਰਮ ਤਬਦੀਲ ਕੀਤੇ ਆ। ਸਾਡੀਆਂ ਮਾਵਾਂ ਨੇ ਦਿੱਲੀ ਦੇ ਵਿੱਚ ਆਪਣੇ ਬੱਚਿਆਂ ਦੇ ਕੇਸ ਕਤਲ ਕਰਕੇ ਕਿਹਾ ਕਿ ਤੂੰ ਕਹੀਂ ਤੂੰ ਹਿੰਦੂ ਹੈ, ਨਹੀਂ ਤਾਂ ਤੈਨੂੰ ਮਾਰ ਦੇਣਗੇ। ਸਾਨੂੰ ਹਿੰਦੂਇਜ਼ਮ 'ਚ ਜਿਹੜਾ ਧਾਰਾ ਪੱਚੀ ਸੰਵਿਧਾਨ ਦੀ ਹੈ, ਉਹ ਕਹਿੰਦੀ ਹੈ Sikhs are deemed to be Hindus। ਸਾਨੂੰ ਸਾਡਾ ਧਰਮ, ਗੁਰੂ ਸਾਹਿਬ ਜਿਹੜੇ ਕਹਿੰਦੇ ਨਾ ਹਮ ਹਿੰਦੂ ਨਾ ਮੁਸਲਮਾਨ, ਭਾਰਤ ਦੀ ਸੰਵਿਧਾਨ ਸਾਨੂੰ ਕਹਿੰਦੀ ਹੈ ਕਿ ਤੁਸੀਂ ਹਿੰਦੂ ਹੋ। ਸਾਡਾ ਧਰਮ ਤਬਦੀਲ ਇਹ ਦੇਸ਼ ਕਰ ਰਿਹਾ ਹੈ ਤੇ ਆਪਾਂ ਇਹ ਧਰਮ ਤਬਦੀਲੀ ਨੂੰ ਖਤਮ ਕਰਨ ਵਾਸਤੇ ਆਪਣੇ ਗੁਰੂ ਘਰ ਦੀ ਸੰਸਥਾ ਭਾਈ ਗੁਰਦੇਵ ਸਿੰਘ ਕਾਉਂਕੇ ਵਰਗੇ ਜਥੇਦਾਰ ਲਿਆ ਕੇ ਇੱਥੇ ਆਪਣੇ ਗੁਰੂ ਘਰ ਦੀ ਸਿਹਤ ਮੁੜ ਕੇ ਕਿਉਂ ਨਹੀਂ ਖੜੀ ਕਰਦੇ? ਇਹੋ ਜਿਹੀ ਸਿਹਤ ਜਿਹੜੀ ਦਮਦਮੀ ਟਕਸਾਲ ਤੋਂ ਸਿੱਖ ਕੇ, ਤਸੀਹੇ ਤਸ਼ੱਦਦ ਝੱਲ ਕੇ ਤਾਂ ਵੀ ਗੁਰਸਿੱਖੀ ਨਾਲ ਖੜੀ ਰਹੀ। ਆਪਾਂ ਨੂੰ ਆਪਣੇ ਗੁਰੂ ਘਰਾਂ ਨੂੰ ਵਧਾ ਕੇ, ਇਹ ਸੋਚ ਨੂੰ ਲਾਗੂ ਕਰਕੇ ਭਾਈ ਗੁਰਦੇਵ ਸਿੰਘ ਵਰਗੇ ਜਿਹੜੀਆਂ ਲੀਹਾਂ ਤੇ ਭਾਈ ਮਨੀ ਸਿੰਘ ਵਰਗੀਆਂ ਤੇ ਤੁਰੇ ਸੀਗੇ, ਉਹਨਾਂ ਤੇ ਤੋਰਨਾ ਚਾਹੀਦਾ ਹੈ। ਇਹ ਸਾਡਾ ਇੱਕ ਸ਼ਰਧਾਂਜਲੀ ਸੱਚੀ ਭਾਈ ਸਾਹਿਬ ਨੂੰ ਹੋਊਗੀ। ਸੋ ਅੱਜ ਉਹਨਾਂ ਦੀ ਯਾਦ 'ਚ ਇਹ ਬੇਨਤੀਆਂ ਕਰਦਾ ਹੋਇਆ ਆਪ ਤੋਂ ਆਗਿਆ ਮੰਗਦਾ ਹਾਂ। ਆਪ ਜੀ ਦਾ ਅਤੀ ਧੰਨਵਾਦੀ ਕਿ ਤੁਸੀਂ ਇੱਕ ਸਿੱਖ ਕੌਮ ਦੇ ਯੋਧੇ ਨੂੰ ਯਾਦ ਰੱਖਣ ਵਾਸਤੇ ਉਰੇ ਇਕੱਤਰਤਾ ਕੀਤੀ ਹੈ। ਆਪ ਜੀ ਤੋਂ ਆਗਿਆ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।